Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਦਾਸ ਜੀ ਹਰ ਬਾਣੀ ਸਾਂਝੀ ਕਰਨ ਲਗਾ ਹੈ। ਸਤਾਈ ਪੋਹ ਵੀਹ ਸੌ ਇੱਕੀ ਬਿਕਰਮੀ, Harbhagat dwar Jethuwal। ਗੁਰ ਅਵਤਾਰ ਪੀਰ ਪੈਗੰਬਰ ਕਹਿਣ ਵੇਖੋ ਖੇਲ ਅਪਾਰ। ਅਪਰੰ ਅਪਰੰਪਰ ਰਿਆ ਕਰਾਈਆ। ਪੰਜਾਂ ਪਿਆਰਿਆਂ ਦੇ ਆਧਾਰ, ਸਿਰ ਆਪਣਾ ਹੱਥ ਟਿਕਾਈਆ। ਜਨਮ ਕਰਮ ਦਾ ਰੋਗ ਨਿਵਾਰ, ਭਾਂਡਾ ਪਰਮ ਕੋ ਬਣਾਈਆ। ਜੰਜਾਲ ਤੋੜ ਕੇ ਵਿੱਚ ਜਹਾਨ, ਦੋ ਜਹਾਨਾਂ ਦੇ ਵਡਿਆਈਆ। ਲੜਨਾ ਪੇਨ ਵਿੱਚ ਮੈਦਾਨ, ਸ਼ੈਤਾਨ ਨੇੜ ਕੋਈ ਨਾ ਆਈਆ। ਬੋਲਣਾ ਪੇਨ ਨਾਲ ਜ਼ਬਾਨ, ਅੰਦਰ ਕਲਮਾ ਦੇ ਚੜਾਈਆ। ਝੁਕਣਾ ਪੇਨ ਵਿੱਚ ਜਹਾਨ, ਸੀਸ ਆਪਣੇ ਲੇਖੇ ਲਾਈਆ। ਪੜਨਾ ਪੇ ਨਾ ਗੀਤਾ ਗਿਆਨ, ਵੇਦ ਪੁਰਾਣ ਨਾ ਕੋਈ ਜਨਾਈਆ। ਕਰਨਾ ਪੇ ਨਾ ਅੱਠ ਸੱਠ ਇਸ਼ਨਾਨ, ਅੰਮ੍ਰਿਤ ਜਲ ਧਵਾਈਆ।
ਲੱਭਣਾ ਪਏ ਨਾ ਕਾਣ, ਸ਼ਾਮ ਨਾਮ ਨਾ ਦੇ ਜਨਾਈਆ। ਸੁਰਤੀ ਫਿਰੇ ਨਾ ਪਿਛੇ ਰਾਮ, ਬਣ ਖੋਜੇ ਨਾ ਥਾਉ ਥਾਈਆ। ਗ੍ਰੰਥਾਂ ਵਾਲੀ ਲੱਭਣੀ ਨਾ ਪਏ ਦੁਕਾਨ, ਰਸਨਾ ਜੇਵਾ ਨਾ ਕੋਈ ਵਡਿਆਈਆ। ਜੋ ਇੱਕ ਵਾਰ ਸੱਚ ਦੁਆਰੇ ਗਾਵਣ, ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਇਹਨਾਂ ਦਾ ਸਿੱਧਾ ਲੇਖਾ ਦੇ ਮੁਕਾਈਆ। ਪਾਰ ਕਰਾਏ ਜਿਵੇਂ ਅਸਮਾਨ, ਗਗਨ ਮੰਡਲ ਆਪਣੇ ਡੇਰਾ ਲਾਈਆ। ਫਿਰ ਕਰ ਬੁਖਾ ਕੇ ਝੁਲਦਾ ਇੱਕ ਨਿਸ਼ਾਨ, ਚਾਰੋਂ ਕੁੰਡ ਲੈ ਚਰਾਈਆ। ਸੱਚਖੰਡ ਦੁਆਰੇ ਦਰਸ਼ ਸ਼੍ਰੀ ਭਗਵਾਨ, ਸਾਖਿਆਤ ਦੇ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਦ ਦੇਵਨ ਹਾਰ ਵਡਿਆਈਆ। ਸਵਾ ਰਤੀ ਕੇਸਰ ਕਹੇ ਮੈਂ ਲਗਾ ਲਲਾਟ, ਮੇਰੇ ਮਾਨ ਵਡਿਆਈਆ। ਮੇਰੀ ਪੂਰੀ ਹੋਈ ਆਸ, ਤ੍ਰਿਸ਼ਨਾ ਦਿੱਤੀ ਮਟਾਈਆ। ਪੁਰਖ ਅਕਾਲਾ ਗੋਬਿੰਦ ਸਾਥ, ਦੋਹਾਂ ਵਜੀ ਵਧਾਈਆ। ਸੱਚ ਦੁਆਰੇ ਮਿਲੀ ਦਾਤ, ਦੋ ਜਹਾਨਾਂ ਖੁਸ਼ੀ ਮਨਾਈਆ। ਅੱਜ ਖੋਲੀ ਉਹ ਕਿਤਾਬ, ਜਿਸ ਦਾ ਵਰਕਾ ਨਾ ਕੋਈ ਉਲਟਾਈਆ। ਜਿਸ ਅੱਗੇ ਸਾਰੇ ਲਾਜਵਾਬ, ਸਿਰ ਸਕੇ ਨਾ ਕੋਈ ਉਠਾਈਆ। ਧੁਰ ਦਰਗਾਹੀ ਸੁਣਾਏ ਆਵਾਜ਼, ਢੋਲਾ ਗਮ ਜਲਾਈਆ।
ਵੀਹ ਸੌ ਇੱਕੀ ਦਾ ਸੱਚਾ ਰਿਵਾਜ ਹਰ ਕਰਤਾ ਦੇ ਚੜਾਈਆ। ਸੀਸ ਜਗਦੀਸ਼ ਰੱਖ ਕੇ ਤਾਜ, ਤਾਜਾਂ ਵਾਲਿਆ ਕਾਕ ਮਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਤੁਰ ਦਾ ਲੇਖਾ ਏਕ ਵਖਾਈਆ। ਗੁਰ ਅਵਤਾਰ ਪੀਰ ਪੈਗੰਬਰ ਕਹਿਣ ਦੇਖੋ ਨਿਸ਼ਾਨ ਝੁਲਦੇ, ਆਪਣਾ ਰੰਗ ਰਹੇ ਚਮਕਾਈਆ। ਏਕ ਕਰਤਬ ਮਾਲਕ ਕੁਲ ਦੇ, ਕੁਲ ਆਲਮ ਰਿਆ ਚੜਾਈਆ। ਜਿਸ ਦੇ ਸੱਚ ਦਵਾਰੇ ਵੇਖੋ ਖੁੱਲਦੇ, ਭਗਤਾਂ ਮਿਲੇ ਵਡਿਆਈਆ। ਭਗਤ ਸੁਹੇਲੇ ਅਡੋਲ ਕਦੇ ਨਾ ਡੁੱਲਦੇ, ਜਿਨ੍ਹਾਂ ਅੰਤਰ ਆਤਮੇ ਆਪਣਾ ਜਾਪ ਸੁਣਾਈਆ। ਹੁਣ ਜਾਪ ਨਹੀਂ ਰਹੇ ਭੁੱਲਦੇ, ਅਜੱਪਾ ਜਾਪ ਦੇਣਾ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮੇਰ ਨਜ਼ਰ ਇੱਕ ਉਠਾਈਆ। ਗੁਰ ਅਵਤਾਰ ਪੈਗੰਬਰ ਵੇਖੋ ਕਰ ਧਿਆਨ, ਭਗਤਾਂ ਦਿੱਤੀ ਵਡਿਆਈਆ। ਸਜਦਾ ਕਰਨ ਜੋ ਸਜਦਾ ਕਰਨ ਦੋ ਜਹਾਨ, ਨਿਉ ਨਿਉ ਲਾਗਣ ਪਾਈਆ। ਭਗਤ ਸੁਹੇਲੇ ਉਸ ਦੁਆਰੇ ਬੈਠੇ ਆਣ, ਜਿੱਥੇ ਇੱਕੋ ਰੰਗ ਰੰਗਾਈਆ। ਗੋਬਿੰਦ ਸੂਰਾ ਨਾਲ ਬਲਵਾਨ, ਸ਼ਬਦੀ ਦਾਤਾ ਵੇ ਪਰਵਾਈਆ। ਉਸ ਦਾ ਉਹ ਉਸ ਦਾ ਹੁਕਮ ਉਹ ਫਰਮਾਨ, ਤੁਰ ਸੰਦੇਸ਼ ਸੁਣਾਈਆ। ਸਾਚੇ ਭਗਤਾਂ ਬਣੇ ਵਿਧਾਨ, ਬਾਲਾ ਜਗਤ ਕਰਾਈਆ। ਗੋਬਿੰਦ ਦੁਲਾਰੇ ਕਰ ਪਰਵਾਨ, ਹੁਕਮ ਏਕ ਸੁਣਾਈਆ।
ਪੁਰਖ ਅਕਾਲ ਮਿਹਰਬਾਨ, ਮਿਹਰ ਨਜ਼ਰ ਉਠਾਈਆ। ਬਿਸ਼ਨ ਸਿੰਘ ਕਰ ਧਿਆਨ, ਨੇਤਰ ਅੱਖ ਖੁਲਾਈਆ। ਵਿਸਲ ਮਾਰ ਨੌਜਵਾਨ, ਗੁਰਮੁਖ ਲੈਣ ਅੰਗੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਕੇਲ ਵੇ ਪਰਵਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।